ਗੁੱਡ ਮਾਰਨਿੰਗ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube ਚੈਨਲ ਮਿਸ ਐਂਡ ਮਿਸਿਸ ਗਿਲ ਦੇ ਵਿੱਚ ਉਮੀਦ ਕਰਦੇ ਹਾਂ ਸਰ ਜਣ ਬਹੁਤ ਵਧੀਆ ਹੋਵੋਗੇ ਸੋ ਚਲੋ ਜੀ ਸ਼ੁਰੂਆਤ ਕਰੀਏ ਜੇ ਦਿਨ ਦੀ ਬਲੌਗ ਦੀ ਟਾਈਮ 8:00 ਵੱਜ ਚੁੱਕੇ ਹਨ ਤਕਰੀਬਨ ਬੱਸ ਤਾਂ ਆਪਾਂ 8:30 ਵਜੇ ਸਕੂਲ ਵਿੱਚ ਪਹੁੰਚਣਾ ਸੀ ਬਟ ਲੇਟ ਹੋ ਗਏ ਤੇ ਲੇਟ ਕਰਾਇਆ ਇੰਦਰਜੀਤ ਔਰ ਮਹਿਕ ਨੇ ਕਿਉਂਕਿ ਜੋਗਾ ਤਾਂ 6:30 ਦਾ ਵਿਚਾਰਾ ਗਿਆ ਹੋਇਆ ਤੇ ਮੈਂ ਵੀ ਰੈਡੀ ਹਾਂ ਬਸ ਤੇ ਹੁਣ ਮੈਨੂੰ ਇਹ ਸੀਗਾ ਕਿ ਬ੍ਰੈਕਫਾਸਟ ਕਰ ਲਵਾਂ ਪਹਿਲਾਂ ਮੈਂ ਸੋਚਿਆ ਸੀਗਾ ਬੱਟ ਸਵੇਰੇ ਰੋਟੀ ਖਾਣ ਦਾ ਮਨ ਨਹੀਂ ਹੁੰਦਾ ਹੈਗਾ ਇਸ ਲਈ ਆਪਾਂ ਨੇ ਦੋ ਸੈਂਡਵਿਚ ਬਣਵਾਏ ਉਹ ਖਾਣੇ ਹੁਣ ਆਪਾਂ ਤੇ ਰੋਟੀ ਵਗੈਰਾ ਪਾ ਕੇ ਦੇਖਾਂ ਖਾਵਾਂਗੇ ਬੱਟ ਇੰਦਰਜੀਤ ਤਾਂ ਰੋਟੀ ਖਾ ਕੇ ਜਾਣਗੇ ਉਹਨਾਂ ਨੂੰ ਰੋਟੀ ਬੱਟ ਇਹ ਫਟਾਫਟ ਰੈਡੀ ਤਾਂ ਹੋਣ ਆਪਾਂ ਤਾਂ ਰੈਡੀ ਆ ਬਸ ਤੇ ਫਿਰ ਚੱਲੀ ਆਪਾਂ ਸਕੂਲ ਤੇ ਦੇਖੀਏ ਬਸ ਮਨੂਆ ਕੇ ਜੋਵੰਦੀ ਪਰਫਾਰਮੈਂਸ ਨਾਲ ਲੰਘਦੇ ਜਦ ਤੱਕ ਆਪਾਂ ਜਾਣਾ ਆ ਚਲੋ ਫਿਰ ਲਓ ਵੀ ਆਪਾਂ ਰੈਡੀ ਸ਼ੈਡੀ ਹੋ ਕੇ ਆ ਗਏ ਆ ਨੀਚੇ ਤੇ ਸਕੂਲ ਦੇ ਵਿੱਚੋਂ ਕਾਲ ਆਈ ਕਿ ਇੱਕ ਰਾਉਂਡ ਗਿਆ ਤਾਂ ਦੇ ਕੇ ਨੰਗ ਕੇ ਵਿਚਾਰੇ ਜੋ ਬੰਦ ਦੇਖਦਾ ਹੋਊਗਾ ਵੀ ਆਈ ਨਹੀਂ ਹੈਗੇ ਕਿੱਥੇ ਰਹਿ ਗਏ ਸੋ ਮਿੰਦਰ ਜੀ ਤਾਂ ਹੁਣ ਫਟਾਫਟ ਕੱਢ ਰਹੇ ਨੇ ਗੱਡੀ ਤੇ ਆਪਾਂ ਚੱਲੀਏ ਇੱਕ ਤਾਂ ਗੱਡੀ ਨਾ ਘਰੇ ਖੜਦੀ ਹੈਗੀ ਉੱਧਰ ਖੜਨ ਕਰਕੇ ਥੋੜਾ ਤਾਂ ਵੀ ਲੇਟ ਹੋ ਜਾਂਦੇ ਆ ਜਦੋਂ ਗੱਡੀ ਉੱਧਰ ਖੜਦੀ ਆ ਤੇ ਚਲੋ ਫਿਰ ਚੱਲੀਏ ਦਰਜੀਦ ਨੂੰ ਕਿਹਾ ਮੈਂ ਖਾਚਾ ਚਨਾਉਦ ਵਾਲੇ ਪੁਲ ਤੇ ਵੀ ਹੋ ਵੀ ਹੋਊਗਾ ਆਪਣੇ ਟ੍ਰੈਫਿਕ ਹੋਊਗਾ ਮੈਂ ਲੰਘ ਨਹੀਂ ਹੋਣਾ ਹੈਗਾ ਹਾਂਜੀ ਉਹ 10 ਮਿੰਟ ਤੇ ਇਹ ਕਹਤ ਹੈ ਉੱਥੇ ਨੂੰ ਕੀ ਕਰਨ ਜਾਣਾ ਮੈਂ ਕਹਾਂ ਉੱਥੇ ਦੀ ਲੰਘਾਂਗੇ ਕਹਿੰਦਾ ਤਾਂ ਘਾਹ ਰਹਿ ਜਾਣਾ ਮੈਂ ਇੱਕ ਤਾਂ ਮੈਨੂੰ ਪੁੱਲਾ ਜਾਂਦਾ ਨਹੀਂ ਪਤਾ ਲੱਗਦਾ ਹੈਗਾ ਜਗਾਣਾ ਉਹ ਤਾਂ ਬਹੁਤ ਅਜੀਬ ਹੈ ਆ ਅੱਜ 10 ਮਿੰਟ ਭਰੂਗੀ ਤੇ ਮਾਂਜੀ ਹਾਂ ਅੱਜ 10 ਮਿੰਟ ਫਿਰ ਆ ਯੂ نو ਤਾਂ ਫੰਕ ਅੱਛਾ ਜੀ ਉਹ ਦੇਖ ਭਾਈ ਕਰਦਾ ਤਾਂ ਕਿ ਰਬਲੂ ਸੇ ਰਚੇ ਬੰਦੀ ਕੋਰ ਗਿਰੇਸ਼ ਰਤਨ ਐਂਡ ਗੋਰ ਕਮਲ ਸਿੰਘ ਪੇਰੈਂਟਸ ਨੇ ਭਜਾਉਣਾ ਪੀਕ ਯੂ ਪੋਜੀਸ਼ਨ ਦ ਪੇਰੈਂਟਸ ਆਰ ਆਲਸੋ ਰਿਕਵੈਸਟਿੰਗ ਟੂ ਟੇਕ ਦ ਪੋਜੀਸ਼ਨ ਪਲੀਜ਼ ਯਾਰ 아, 거를 이거

नहीं हमें पता नहीं, नहीं है आ देखो बस से खड़ा है फर्स्ट से खड़े नहीं नहीं, नहीं वो मेरे मन में लग रहा था वही लग रहा था मेनू भी मेनू भी वही लग गया और चार छुपा के है दूसरी 3 स्टार 2 3 स्टार मेना ना ना जॉब ट्राई यस मेनी एक्सपेरिमेंट जॉब के हां यस मेनी एक्सपेरिमेंट बैक ओहो फर्स्ट स्टार नहीं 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 Here we go. Come on, students. Don't look back, just move forward with your partner. Very good. Very good, very good, very good. Slowly. You just need to focus. It's okay. Very good. करके आऊंगा लीस्ट मूविंग टू द फिनिशिंग लाइन कमाओ बचे का प्री ड्रेस कम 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 वेरी गुड वेरी गुड वेरी गुड वेल डन कम कम मेक द पिरा बीन योर ड्राइव Focus. Again, keep it strong, balance it, stay focused, be slow, focus, slow, be slow, be calm, crawl Yes, girls, come on. Very good. And not slow. They are steadily marching towards the finishing line. We can see the effort being put by them. Yes. Keep the balance properly. Don't run there. Yes, come on. Slowly, slowly balancing, focusing. Look forward. Stay focused. Keeping your spirits high. You can do it. is yes, don't lose your patience very good keep the balance again ma chong to <laughs> coffee bhi raste se hon jene ne to so friends begin the position then balance and crown slowly and steadily haan da mudega Stay focused towards your goal, and the goal is the finishing line. We can see the little chance looking at the finishing line and just marching ahead. Leave your hand from the back, just, just crawl here with your hand. ਦਾ ਰਿਜ਼ਲਟ ਮਿਲ ਗਿਆ ਆਪਾਂ ਘਰ ਆਏ ਸੀ ਪਹਿਲਾਂ ਘਰ ਤੋਂ ਗੱਡੀ ਕਢਾਉਂਦੇ ਕਢਾਉਦੇ ਸਲਾਹ ਬਣ ਗਈ ਹਜੇ ਉਤਰ ਨਹੀਂ ਸੀਗਾ ਵੀ ਚਲੋ ਆਪਾਂ ਚੱਲਦੇ ਆਂ ਨਰਸਰੀ ਥੋੜੇ ਜਿਨੇ ਨਵੇਂ ਦੇ ਪੁੱਤੇ ਲੈ ਕੇ ਆਉਣੇ ਆ ਨਾਲੇ ਥੋੜਾ ਜਿਹਾ ਮਤਲਬ ਖਾਦ ਪੂਟ ਜੀ ਲੈ ਕੇ ਆਉਣੇ ਆ ਬੂਟਿਆਂ ਨੂੰ ਪਾਉਣ ਦੇ ਲਈ ਜੋ ਦਾ ਰਿਜ਼ਲਟ ਬਹੁਤ ਵਧੀਆ ਆਇਆ ਸਾਰਿਆਂ ਚੋਂ ਏ ਪਲੱਸ ਗ੍ਰੇਡ ਰਹੀ ਹੈ ਦੀ ਬੜਾ ਗਈ ਸਾਰਾ ਸਾਲ ਨਹੀਂ ਇਹਨੇ ਕੁਝ ਕੀਤਾ ਪਰ ਐਂਡ ਤੇ ਆ ਕੇ ਇੱਕ ਮਹੀਨੇ ਦੇ ਵਿੱਚ ਇਹਨੇ ਜੋ ਪਰਫਾਰਮੈਂਸ ਕੀਤੀ ਆ ਉਹ ਬਾ ਕਮਾਲ ਸੀ ਜਿੱਦਾਂ ਜਿੱਦਾਂ ਕਲਾਸ ਵੱਡੀ ਹੋਈ ਜਾਂਦੀ ਓਦਾਂ ਓਦਾਂ ਜੋ ਬੰਦੇ ਜ਼ਿੰਮੇਵਾਰੀਆਂ ਜਿਹੜੀਆਂ ਵਧੀਆਂ ਜਾ ਰਹੀਆਂ ਨੇ ਹੁਣ ਜੋਵਨ ਨੂੰ ਜਿਹੜੀ ਸੈਟਰਡੇ ਛੁੱਟੀ ਹੁੰਦੀ ਸੀ ਉਹ ਵੀ ਬੰਦ ਹੋ ਗਈ ਹੁਣ ਜਾਇਆ ਵੀ ਇਹਨੇ ਜਲਦੀ ਕਰਨਾ ਮੈਂ ਕਿਦੇ ਨਾਲ ਹੀ ਪੌਣੇ ਸੱਤ ਵਜੇ ਆ ਜਾਗਾ ਨਹੀਂ ਇਹਨਾਂ ਦੀ ਜਿਵੇਂ ਜੋਵਨ ਅੱਜ ਆਈ ਸੀਗੀ ਬੈਨ ਇੰਨੀ ਸਾਧਰੇ ਆ ਜਾਗਾ ਨਹੀਂ ਜੋਵਨ ਕੀ ਬੋਲਿਆ ਔਰ ਆਇਆ ਵੀ ਵਿਚਾਰਾ 3:30 ਵਜੇ ਆਇਆ ਕਰੂੰਗਾ ਸਾਰਾ ਦਿਨੇ ਦਾ ਸਕੂਲ ਦੇ ਵਿੱਚ ਹੀ ਲੰਘ ਰਿਹਾ ਕਰਨਾ ਚਲੋ ਕੋਈ ਨਹੀਂ ਕੀ ਬਣਾਵਾਂ ਕੀ ਬਣਾਣਾ ਕੀ ਆ ਤਲਾਈ ਜਿੰਨੇ ਪੂਰੇ ਇਤਨੀ ਸੈਕਿੰਡ ਹੁਣ ਹੁਣ ਤੋਂ ਹੁਣ ਤੋਂ ਆਪਾਂ ਗਿਣ ਸਕਦੇ ਆ ਵੀ ਇਹਦੇ 12 ਸਾਲ ਪਏ ਨੇ ਪੜਦੇ ਪਲੱਸ 2 ਤੱਕ ਦੇ ਹੁਣ ਤੋਂ 12 ਸਾਲ ਲੋ ਵੀ ਸਬਜ਼ੀਆਂ ਨੇ ਬੀ ਲੈ ਲਈ ਆ ਆਪਣੀਆਂ ਬਹੁਤ ਸਾਰੀ ਉਪਯੋਗਤ ਹੋਰ ਕੁਝ ਹੋਰ ਦੇਖਦੇ ਆ ਖਾਦ ਵਗੈਰਾ ਲੈਣੇ ਆ ਕੌਂਜ ਕੀ ਕਰਨੇ ਤਾਂ ਖੇਤਾਂ ਚ ਲਗਾਇ ਤਾਂ ਹੋਇਆ ਸਾਹਮਣੇ ਕੀ ਦੇਖ ਰਹੇ ਹੋ ਆ ਲੈ ਵੀ ਜਿਵੇਂ ਜਾਂ ਨੋਰਮਲ ਜਾਂ ਆਣੀ ਐ ਛੀ ਪਿੰਕ ਵਾਲੀ ਹੂੰ ਸਪਰੇਅ ਲਈ ਸਪਰੇਅ ਲਈ ਆਹ ਵੇਖ ਆ ਇੱਕ ਵਾਰ ਉਹ ਕੋਲ ਕੇ ਸਾਰਿਆਂ ਨੂੰ ਹੋ ਜਾਗਾ ਨਹੀਂ ਇਹ ਚ ਆਹ ਜੇ ਕੁੱਤੇ ਵੀ ਵਈਆ ਲੈ ਲੈ ਰੰਗ ਉੱਥੋਂ ਤਾਂ ਨਹੀਂ ਕੁਝ ਲੈਣਾ ਹੈਗਾ ਖੁਰਪੇ ਖੁਰਪੇ ਜੇ ਬਸ ਚਲੋ نیچے ਉਹ ਵੀ ਆਪਾਂ ਖਾਦਾਂ ਲਈਆਂ ਇੰਦਰ ਰੱਖਾ ਰਹੇ ਨੇ ਗੱਡੀ ਦੇ ਵਿੱਚ మేగ్యా నస్లీ సారి తో అదజ సోర్స్ కిడి బడియానే ఆనా పాపరే మూట దియా హోయా హే తో దియా హోయా ఓ తో బాల్ పైయా బూటే تے میں కندی బాల్ ఆ లో ਵੀ ਲੈ لیا ਫਿਰ ਇਕੱਠਾ ਹੀ ਸਮਾਨ ਆਪਾਂ ਨੇ 2500 3000 ਲੱਗਿਆ ਨਾ ਮੇਰੇ ਲੱਗਦਾ 2500 2600 2600 ਲੱਗ ਗਿਆ ਸਾਰਾ ਸਮਾਨ ਲੈ ਲਿਆ ਤੇ ਹੁਣ ਸਾਰੇ ਕੰਮ ਮਾਲੀ ਭਈਆ ਆਉਣਗੇ ਅਬ ਮਾਲੀ ਭਈਆ ਆਉਣਗੇ ਅਬ ਇਨੇ ਸੋਣ ਸੋਣ ਕੱਪੜੇ ਪਾ ਕੇ ਲੈ ਉਹ ਵੀ ਆਪਾਂ ਆ ਜਣਾ ਨਾ ਲੇਟਰ ਜੌਬ ਸਹੀ ਗੱਲ ਆ ਤੇ ਕੌਣ ਛੁੱਟੀ ਦਿਆ ਯਾਰ ਅਜੇ 2 ਵਜੇ ਮੇਰੇ ਗੱਡੀ ਨਾਲ ਨੇ ਆਉਣਾ ਉਹ ਗੱਡੀ ਆ ਬਾਬਾ ਇਹ ਨਾ ਨਾ ਤੁਸੀਂ ਉਹ ਪੰਗਾ ਜੇ ਛੇੜਿਆ ਹੁਣ ਤੁਸੀਂ ਆ ਜਾਇਆ ਕਰੋਗੇ ਨਾਲ ਤੇ ਉਹ ਮੁੰਡੇ ਕੰਮ ਲਾਉਣਾ ਮੈਂ ਚਾਰ ਰਿਪੋਰਟਿੰਗ ਕਰਨੀ ਆ ਹੁਣ ਸਾਰੇ ਕੰਮ ਲਿਆਂ ਦੀ ਮੇਰੇ ਤੋਂ ਬਿਨਾ ਕਿਵੇਂ ਕਰ ਲੂਗੀ ਸਮਝ ਤਾਂ ਸਾਰੀ ਮੈਨੂੰ ਆ ਵੀ ਕਿਵੇਂ ਕਿਵੇਂ ਕਰਨੀ ਆ ਬੜਾ ਮਾਲੀ ਭਾਈ ਬੜਾ ਮਾਲੀ ਤਾਂ ਮੈਂ ਆ ਤੁਹਾਨੂੰ ਦੱਸਣਾ ਤਾਂ ਮੈਂ ਆ ਵੀ ਕੀ ਦਾ ਕੀ ਕਰਨਾ ਸਾਰੀਆਂ ਚੀਜ਼ਾਂ ਲਿਆਂ ਨੇ ਲਓ ਜੀ ਆਪਾਂ ਆ ਗਏ ਘਰ ਤੇ ਇੰਦਰਜੀਤ ਹੁਣ ਲੱਗੇ ਨੇ ਬੂਟਿਆਂ ਦੀ ਰਿਪੋਰਟਿੰਗ ਕਰਨ ਦੇ ਲਈ ਆਪਾਂ ਉੱਪਰ ਚੱਲਦੇ ਆਂ ਪਰ ਉਸ ਤੋਂ ਪਹਿਲਾਂ ਆਪਾਂ ਕਰੀਏ ਆਪਣਾ ਬ੍ਰੇਕਫਾਸਟ ब्रेकफास्ट ਕੀ ਹੁਣ ਤਾਂ ਲੰਚੇ ਟਾਈਮ ਹੋ ਗਿਆ ਬ੍ਰੇਕਫਾਸਟ ਆਪਾਂ ਚਲੋ ਸੈਂਡਵਿਚੇ ਕਰਦੇ ਸੀਗੇ ਤੇ ਕਿਉਂਕਿ ਬਹੁਤ ਭੁੱਖ ਲੱਗੀ ਆ ਅੰਦਰ ਰੱਖ ਦੋ ਚਲੋ ਫੇਰ ਆਪਾਂ ਤੇ ਚਾਈ ਉੱਪਰ ਉੱਪਰ ਜਿਆਦਾ ਦੇ ਤਾਪਾ ਆਪਾਂ ਤਾਂ ਖੜੇ ਨਹੀਂ ਜਾਣਾ ਗਰਮੀ ਬਹੁਤ ਹੋ ਚੱਲੀ ਇੱਕਦਮ